ਹੋਣ ਉਹਨਾਂ ਦੇ
Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਹਲਕਾ ਸ਼ੁਤਰਾਣਾ ਦੇ ਕਸਬਾ ਘੱਗੇ ਦੇ ਗੁਰਦੁਆਰਾ ਸਾਹਿਬ, ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੀ ਹੰਗਾਮੀ ਮੀਟਿੰਗ ਹੋ ਰਹੀ ਹੈ,
ਸ਼ਹੀਦੀ ਸਮਾਗਮਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ
ਜਿਸ ਦੇ ਵਿੱਚ ਸੂਬਾ ਸੂਬਾ ਆਗੂ ਮਨਜੀਤ ਸਿੰਘ ਨਿਆਲ ਜੀ ਪ੍ਰਧਾਨਗੀ ਕਰ ਰਹੇ ਨੇ।
ਸ਼ਹੀਦੀ ਸਮਾਗਮ ਸੀਗੇ, ਇੱਕ ਉਹ ਇੱਕ ਜਿਵੇਂ ਸਾਡੇ ਗੁਰੂਆਂ ਨੇ, ਪੀਰਾਂ ਨੇ, ਜਿਹੜਾ ਨੇ ਸਰਬੰਸ ਵਾਰ ਕੇ ਸਾਨੂੰ ਹੱਕ ਸੱਚ ਦੀ ਲੜਾਈ ਵਾਸਤੇ ਜਾਗਰੂਕ ਕੀਤਾ ਕਿ ਆਪਣੇ ਹੱਕਾਂ ਵਾਸਤੇ ਲੜਨਾ ਸਿੱਖੋ, ਉਸ ਤਰੀਕੇ ਦੀ ਉਹ ਸਮੱਸਿਆ ਬਣੀ ਹੋਈ ਸੀ ਜਿਹੜਾ ਸਤਾਈ ਜਨਵਰੀ ਦਸੰਬਰ ਦਾ ਰੇਲਵੇ ਰੋਕਣ ਵਾਲਾ ਐਲਾਨ ਆਪਾਂ ਨੂੰ ਕਰਨਾ ਪਿਆ ਸੀ। ਫਿਲਹਾਲ ਉਹਦੇ ਵਿੱਚ ਆਪਣੀਆਂ ਚਾਰ ਜਥੇਬੰਦੀਆਂ ਸ਼ਮੂਲੀਅਤ ਕਰੀਆਂ ਨੇ ਭਰਾਵੋ। ਡਕੌਂਦੇ ਵਾਲੇ ਉਹਦੇ ਵਿੱਚ ਸ਼ਾਮਲ ਸੀਗੇ, ਕਿਰਤੀ ਕਿਸਾਨ ਯੂਨੀਅਨ ਵਾਲੇ ਤੇ ਗੰਨਾ ਸੰਘਰਸ਼ ਕਮੇਟੀ ਦੇ ਚੌਥੇ ਨੰਬਰ ਤੇ ਆਪਾਂ ਸੀਗੇ। ਮੇਨ ਉਹ ਪਹਿਲਾਂ ਵੀ ਆਪਾਂ ਉਹਦੀ ਹਮਾਇਤ ਕਰਦੇ ਆ ਰਹੇ ਸੀ। ਉਹ ਵੱਡਾ ਮਸਲਾ ਸੀ ਕਿਸਾਨਾਂ ਦੀਆਂ ਸਤਾਈ ਅਠਾਈ ਦਿਨਾਂ ਤੋਂ ਲਗਭਗ ਇੱਕ ਮਹੀਨੇ ਦੇ ਕਰੀਬ ਵੱਢੇ ਹੋਏ ਗੰਨੇ ਦੀ ਫਸਲ ਦੀਆਂ ਟਰਾਲੀਆਂ ਭਰੀਆਂ ਖੜੀਆਂ, ਜਿਹੜੀਆਂ ਕਿ ਸਤਾਈ ਤਰੀਕ ਤੱਕ ਖਾਲੀ ਨਹੀਂ ਹੋਈ। ਵੱਡਾ ਨੁਕਸਾਨ ਸਾਡੇ ਉਹ ਕਿਸਾਨਾਂ ਨੂੰ ਪੁੱਤਾਂ ਵਾਂਗ ਪਾਲੀ ਹੋਈ ਫਸਲ ਦਾ ਝੱਲਣਾ ਪੈ ਰਿਹਾ। ਤਾਂ ਉਹ ਪਹਿਲਾਂ ਇੱਕੀ ਤਰੀਕ ਵਾਲੀ ਮੀਟਿੰਗ ਦੇ ਵਿੱਚੋਂ ਪ੍ਰਸ਼ਾਸਨ ਨੇ ਤੇ ਸਰਕਾਰ ਵੱਲੋਂ ਲੱਗੀ ਡਿਊਟੀ ਪ੍ਰਸਾਉਣ ਦੀ ਗੱਲ ਹੋਈ ਤੇ ਉਸ ਤੋਂ ਬਾਅਦ ਜਿਹੜੀ ਰਹਿੰਦੀ ਪੇਮੈਂਟ ਆ ਸਾਡੇ ਕਿਸਾਨਾਂ ਦੇ ਬਕਾਏ ਕਿ ਉਹ ਨਾਲ ਦੀ ਨਾਲ ਪਾਵਾਂਗੇ, ਉਸ ਗੱਲ ਤੋਂ ਪਿੱਛੇ ਮੁੜੀ ਸਰਕਾਰ। ਤਾਂ ਆਪਾਂ ਨੂੰ ਸਤਾਈ ਦਾ ਇਹ ਮਜਬੂਰਨ ਕਿਸਾਨਾਂ ਦੇ ਲੰਮੇ ਸਮੇਂ ਤੋਂ ਭਰੀਆਂ ਟਰਾਲੀਆਂ ਦਾ ਨੁਕਸਾਨ ਨੂੰ ਦੇਖਦੇ ਹੋਏ ਫੈਸਲਾ ਲੈਣਾ ਪੈ ਗਿਆ ਸੀ ਚੱਲਦੇ ਸ਼ਹੀਦੀ ਜੋੜ ਮੇਲ ਦੇ ਵਿੱਚ। ਪਰ ਉਹਦੇ ਵਿੱਚ ਹੋ ਕੀ ਗਿਆ, ਗੱਲ ਕਿੱਥੇ ਪਹੁੰਚ ਗਈ? ਬੇਸ਼ੱਕ ਆਪਾਂ ਪਾਤੜਾਂ ਬਲਾਕ ਦੇ ਵਿੱਚੋਂ ਸੁਨੇਹੇ ਨਹੀਂ ਲਾਏ ਜਾਣਦੇ, ਕਿਉਂਕਿ ਆਪਾਂ ਸੰਗਰੂਰ ਦੇ ਵਿੱਚੋਂ ਤੇ ਕੁਛ ਆਪਣੇ ਜ਼ਿਲ੍ਹੇ ਦੇ ਨਾਭੇ ਦੇ ਵਿੱਚੋਂ ਸਾਥੀ ਭੇਜਣਾ ਚਾਹੁੰਦੇ ਸੀ ਕਿ ਆਪਾਂ ਉੱਥੇ ਘੱਟੋ ਘੱਟ ਅੱਠ ਤੋਂ ਬਾਰਾਂ ਸੌ ਦੇ ਲਗਭਗ ਇਕੱਠ ਕਰ ਦਈਏ ਆਪਣੀ ਜਥੇਬੰਦੀ ਦਾ। ਦੂਜੀਆਂ ਜਥੇਬੰਦੀਆਂ ਵੱਲੋਂ ਤਾਕਤ ਘੱਟ ਲਾਈ ਜਾਂਦੀ ਸੀ। ਇਸ ਕਰਕੇ ਸਤਾਈ ਦਸੰਬਰ ਨੂੰ ਆਪਣੇ ਆਗੂਆਂ ਨੂੰ ਗ੍ਰਿਫਤਾਰ ਘਰਾਂ ਦੇ ਵਿੱਚੋਂ ਦਰਵਾਜ਼ੇ ਤੋੜ ਕੇ, ਜਿਵੇਂ ਇੱਕ ਗੈਂਗਸਟਰਾਂ ਨੂੰ ਪੁਲਿਸ ਨਹੀਂ ਚੱਕਦੀ, ਵੱਡੇ ਕ੍ਰਿਮੀਨਲ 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 ਲੋਕਾਂ ਨੂੰ ਨਹੀਂ ਗ੍ਰਿਫਤਾਰ ਕਰਦੀ, ਉਸ ਤਰੀਕੇ ਨਾਲ ਸਾਡੇ ਆਗੂਆਂ ਦੇ ਘਰੇ ਛਾਪੇਮਾਰੀ ਪੁਲਿਸ ਨੇ ਕੀਤੀ ਤੇ ਗ੍ਰਿਫਤਾਰ ਹੋ ਗਏ। ਕੋਈ ਯਾਦ ਚੇਤੇ ਨਹੀਂ ਸੀ ਕਿ ਇਸ ਤਰ੍ਹਾਂ ਦੀ ਵੀ ਪ੍ਰਸ਼ਾਸਨ ਹਰਕਤ ਦੇ ਵਿੱਚ ਸਰਕਾਰ ਆ ਸਕਦੀ ਹੈ। ਪਰ ਉਸ ਨੇ ਬਣਾ ਕੀ ਦਿੱਤਾ, ਤੁਹਾਡੀ ਜਥੇਬੰਦੀ ਦਾ ਨਕਸ਼ਾ ਕੀ ਪੈਦਾ ਕਰਤਾ ਪੂਰੇ ਪੰਜਾਬ ਦੇ ਵਿੱਚ, ਪੂਰੇ ਦੂਜੇ ਦੇਸ਼ ਦੇ ਵਿੱਚ, ਸੂਬਿਆਂ ਦੇ ਵਿੱਚ, ਕਿ ਗੰਨੇ ਵਾਲੇ ਸਬੰਧ ਦੇ ਵਿੱਚ ਜਿੱਡਾ ਵੱਡਾ ਨੁਕਸਾਨ ਹੈ, ਇੱਕ ਕਿਸਾਨਾਂ ਨਾਲ ਜੁੜੀ ਹੋਈ ਵੱਡੀ ਇੰਡਸਟਰੀ ਸਨਅਤ ਬੰਦ ਹੋਣ ਜਾ ਰਹੀ ਹੈ। ਇੱਕ ਪਾਸੇ ਪੰਜਾਬ ਦਾ ਮੁੱਖ ਮੰਤਰੀ ਝੋਨੇ ਦੀ ਫਸਲ ਪੂਸਾ ਵੈਰਾਈਟੀ ਦੇ ਉੱਤੇ ਰੋਕ ਲਾ ਰਿਹਾ ਪੰਜਾਬ ਦੇ ਵਿੱਚੋਂ ਕਿ ਫਸਲਾਂ ਦਾ ਬਦਲ ਕਰੋ, ਦੂਜੇ ਪਾਸੇ ਸਾਡੀ ਤੀਜੇ ਲੈਵਲ ਦੀ ਜਿਹੜੀ ਫਸਲ ਅਸੀਂ ਉਗਾਉਣਾ ਚਾਹੁੰਦੇ ਹਾਂ, ਜਿਹਦਾ ਰੇਟ ਸਰਕਾਰੀ ਰੇਟ ਨਾਲ ਅਸੀਂ ਭਾਲਦੇ ਹਾਂ, ਉਹ ਚਾਹੇ ਗੰਨੇ ਦੀ ਹੋਵੇ, ਮੂੰਗੀ, ਮੱਕੀ ਸਾਡੀਆਂ ਰੁਲਦੀਆਂ ਭਰਾਵੋ। ਉਹ ਸਨਅਤਾਂ ਕਿਸਾਨਾਂ ਨਾਲ ਜੁੜੀਆਂ ਹੋਈਆਂ ਜੇ ਬੰਦ ਹੁੰਦੀਆਂ ਤਾਂ ਸਾਡੇ ਵਾਸਤੇ ਵੱਡੇ ਪੱਧਰ ਤੇ ਉਹ ਚਿੰਤਾ ਦਾ ਵਿਸ਼ਾ ਹੈ ਕਿ ਅਸੀਂ ਝੋਨੇ ਔਰ ਕਣਕ ਚੋਂ ਸਰਕਾਰ ਕੱਢਣ ਦੇ ਡਰਾਮੇਬਾਜ਼ੀਆਂ ਕਰ ਰਹੀ ਹੈ ਤੇ ਸਾਡੇ ਕਿਸਾਨਾਂ ਨੂੰ ਮਜਬੂਰਨ ਆਪਦੇ ਆਪ ਛੱਡਣ ਤੇ ਮਜਬੂਰ ਕਰ ਰਹੀ ਹੈ ਕਿ ਦੂਜੀਆਂ ਫਸਲਾਂ ਦਾ ਕੋਈ ਸਾਂਭ ਸੰਭਾਲ ਤੇ ਖਰੀਦ ਨਹੀਂ, ਝੋਨੇ ਤੋਂ ਪਾਣੀ ਡੂੰਘੇ ਜਾਂਦਾ, ਕਿਸਾਨਾਂ ਤੇ ਸਕੰਜਾ ਕੱਸਣਾ। ਉਸ ਗੱਲ ਕਰਕੇ ਵੱਡਾ ਜਿਹੜਾ ਆਪਾਂ ਨੂੰ ਇਹ ਪ੍ਰੋਗਰਾਮ ਕਰਨਾ ਪੈ ਰਿਹਾ ਸੀ। ਤਾਂ ਆਉਣ ਵਾਲੇ ਸਮੇਂ 'ਚ ਅਸੀਂ ਤੀਜੇ ਬਦਲ ਦੀ ਗੱਲ ਕਰਦੀ ਹੈ ਜੇ ਸਰਕਾਰ, ਅਸੀਂ ਵੀ ਚਾਹੁੰਦੇ ਸੀ ਕਿ ਸਾਡੇ ਲੋਕ ਝੋਨੇ ਦੇ ਵਿੱਚੋਂ ਨਿਕਲ ਕੇ ਦੂਜੀ ਫਸਲ ਦੀ ਪੈਦਾਵਾਰ ਕਰਨ ਤੇ ਸਾਡੀ ਕਿਸਾਨੀ ਦਾ ਕੋਈ ਭਲਾ ਹੋ ਸਕੇ। ਜੇ ਹੁਣ ਧੂਰੀ ਮਿੱਲ ਬੰਦ ਹੁੰਦਾ ਤਾਂ ਲਗਭਗ ਬੱਤੀ ਸੌ ਦੇ ਏਕੜ ਉਸ ਮਿੱਲ ਨਾਲ ਸੰਬੰਧਿਤ ਜਿਹੜਾ ਗੰਨਾ ਬਿਜਾਇਆ ਹੋਇਆ ਸਾਡੇ ਕਿਸਾਨਾਂ ਦਾ, ਤਾਂ ਉਹ ਭਰਾਵੋ ਦੂਜੀਆਂ ਮਿੱਲਾਂ 'ਚ ਲਿਜਾਣ ਵਾਸਤੇ ਮਜਬੂਰ ਹੋਣਗੇ। ਇਸ ਕਰਕੇ ਉਹ ਜਿਹੜੀ ਮਿੱਲ ਹੈ ਉਹ ਯੂਪੀ ਦੇ ਬੀਜੇਪੀ ਇੱਕ ਵੱਡਾ ਤਰਨਾਟ ਜੇਪੀ ਨੱਡਾ ਜਾਦਵ, ਸੌਰੀ ਜੇਪੀ ਜਾਦਵ, ਜੇਡੀ ਜਾਦਵ, ਉਹਦੀ ਮਿੱਲ ਲਾਈ ਹੋਈ ਹੈ ਤੇ ਮੁਕੇਰੀਆਂ ਵਾਲੀ ਵੀ ਪੰਜਾਬ ਦੇ ਵਿੱਚ ਉਸ ਦੀ ਮਿੱਲ ਹੈ। ਸੀਐਮ ਸਿਟੀ ਹੈ, ਭਗਵੰਤ ਮਾਨ ਦਾ ਹਲਕਾ ਹੈ, ਉੱਥੇ ਮਿੱਲ ਬੰਦ ਹੋ ਰਹੀ ਹੈ, ਚਲਾ ਨਹੀਂ ਰਹੇ। ਬੀਜੇਪੀ ਦਾ ਉਹ ਵੱਡਾ ਤਰਨਾਟ ਯੂਪੀ ਦਾ ਇਸ ਪੰਜਾਬ ਦੇ ਧਰਤੀ ਤੇ ਇੱਕ ਇੰਡਸਟਰੀ ਲਾ ਕੇ ਮਾਲਕ ਬਣਿਆ ਬੈਠਾ ਹੋਵੇ ਤੇ ਸਰਕਾਰ ਦੀ ਸੁਣਦਾ ਨਾ ਹੋਵੇ ਕਿ ਮਿੱਲ ਨਹੀਂ ਚਲਾਉਣੀ, ਤਾਂ ਫਿਰ ਅਸੀਂ ਪੰਜਾਬ ਦੀ ਇਸ ਚੁਣੀ ਹੋਈ ਸਾਡੇ ਬਾਨਵੇਂ ਐਮਐਲਏ ਬਹੁਮਤ ਵਾਲੇ ਭੇਜੇ ਹੋਏ, ਤਾਂ ਉਹਨਾਂ ਤੋਂ ਕੀ ਆਸ ਕਰ ਸਕਦੇ ਹਾਂ ਕਿ ਸਾਡੀ ਕਿਸਾਨੀ ਦਾ ਭਲਾ ਹੋਵੇ? ਇਸ ਕਰਕੇ ਉਹ ਮਸਲਾ ਵੱਡੇ ਪੱਧਰ ਦਾ ਸੀਗਾ ਕਿ ਜਿਹੜੇ ਮੌਕੇ ਦੇ ਹਾਲਾਤਾਂ ਨੇ ਆਪਾਂ ਨੂੰ ਫੈਸਲਾ ਕਰਨ ਤੇ ਮਜਬੂਰ ਕੀਤਾ ਸੀ, ਤਾਂ ਉਹ ਸਤਾਈ ਦਸੰਬਰ ਨੂੰ ਰੇਲਵੇ ਰੋਕਣ ਦਾ ਆਪਾਂ ਨੇ ਪ੍ਰੋਗਰਾਮ ਮਜਬੂਰੀ ਵੱਸ ਆ ਕੇ ਦੇਣਾ ਪਿਆ ਸੀ ਕਿ ਸਾਡੇ ਕਿਸਾਨਾਂ ਦੀ ਫਸਲ ਬਰਬਾਦ ਹੋ ਰਹੀ ਹੈ, ਜਿਹੜੀ ਇੱਕ ਸਾਲ ਬਾਅਦ ਫਸਲ ਆਉਂਦੀ ਹੈ। ਉਸ ਕਰਕੇ ਆ ਦਿਨਾਂ ਦੇ ਵਿੱਚ ਉਹ ਪ੍ਰੋਗਰਾਮ ਕਰਨਾ ਪੈ ਗਿਆ। ਪਰ ਆਪਾਂ ਤਹੱਈਆ ਕੀਤਾ ਹੋਇਆ ਕਿ ਅਸੀਂ ਸ਼ਹੀਦੀ ਸਮਾਗਮ ਹੋਣ ਜਾਂ ਗੁਰਪੁਰਬ ਹੋਣ, ਅਸੀਂ ਉਹ ਦਿਨਾਂ ਦੇ ਵਿੱਚ ਅਸੀਂ ਕੋਈ ਪ੍ਰੋਗਰਾਮ ਨਹੀਂ ਉਲੀਕਾਂਗੇ ਜਥੇਬੰਦੀ ਦਾ, ਕਿਉਂਕਿ ਸ਼ਰਧਾ ਭਾਵਨਾ ਨਾਲ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਤੇ ਬਾਹਰਲੇ ਦੇਸ਼ਾਂ ਦੇ ਵਿੱਚੋਂ ਸੰਗਤਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਵੱਡੇ ਸਾਕੇ ਹੋਇਆ, ਛੋਟੀਆਂ ਜਿੰਦਾਂ ਵੱਡੇ ਸਾਕੇ ਨਤਮਸਤਕ ਹੋਣ ਆਉਂਦੀ ਹੈ ਕਿ ਅਸੀਂ ਲੋਕਾਂ ਨੂੰ ਜਥੇਬੰਦੀ ਵਾਲੇ ਕੰਮਾਂ 'ਚ ਪਾ ਲਈਏ, ਕਿਸਾਨੀ ਵਾਲੇ ਮਸਲਿਆਂ 'ਚ ਪਾ ਲਈਏ ਤਾਂ ਉਹ ਠੀਕ ਨਹੀਂ, ਕਿਉਂਕਿ ਲੰਗਰਾਂ 'ਚ ਵੱਖ-ਵੱਖ ਸੰਗਤਾਂ ਸੇਵਾ ਕਰਦੀਆਂ, ਸ਼ਰਧਾ ਭਾਵਨਾ ਦੇ ਨਾਲ ਫਤਿਹਗੜ੍ਹ ਸਾਹਿਬ ਜਾਂਦੇ ਆ, ਹੋਰ ਗੁਰਧਾਮਾਂ ਤੇ ਜਾਂਦੇ ਆ। ਅਸੀਂ ਨਹੀਂ ਚਾਹੁੰਦੇ ਕਿ ਆਪਣੇ ਉਸ ਦਿਨਾਂ ਦੇ ਪ੍ਰੋਗਰਾਮ ਹੋਣ। ਇਸ ਕਰਕੇ ਮਜਬੂਰੀ ਵੱਡੀ ਬਣੀ ਤਾਂ ਆਪਾਂ ਨੂੰ ਉਹ 'ਚ ਪ੍ਰੋਗਰਾਮ ਕਰਨਾ ਪਿਆ ਸੀ। ਇਸ ਗੱਲ ਦੀ ਅਸੀਂ ਖਿਮਾ ਵੀ ਚਾਹੁੰਦੇ ਹਾਂ ਕਿ ਰੱਖਿਆ ਗਿਆ, ਪਰ ਜ਼ਰੂਰੀ ਸੀ ਹੱਕ ਸੱਚ ਦੀ ਲੜਾਈ ਵਾਸਤੇ। ਇਹ ਰੈਲੀਆਂ ਸਾਡੀਆਂ ਪੰਜਾਬ ਦੇ ਦੋ ਫੋਰਮ, ਸਿੱਧੂਪੁਰ ਜਣੀ ਜਗਜੀਤ ਡੱਲੇਵਾਲ ਦਾ ਜੋ ਹੈਗਾ ਬਣਿਆ ਹੋਇਆ ਗੈਰ ਰਾਜਨੀਤਿਕ ਸੰਯੁਕਤ ਮੋਰਚਾ, ਜਿਹਦੇ ਨਾਲ ਦੇਸ਼ ਦੇ ਵਿੱਚੋਂ ਲਗਭਗ ਬਾਈ ਤੋਂ ਪਲੱਸ ਜਥੇਬੰਦੀਆਂ ਜੁੜੀਆਂ ਹੋਈਆਂ। ਇੱਕ ਉਹ ਫੋਰਮ ਦੀ ਸ਼ਮੂਲੀਅਤ ਹੈ ਇਸ ਪ੍ਰੋਗਰਾਮ ਦੇ ਵਿੱਚ, ਤੇ ਇੱਕ ਆਪਣਾ ਜਿਹੜਾ ਅਠਾਰਾਂ ਜਥੇਬੰਦੀਆਂ ਦਾ ਨਾਮ ਪ੍ਰਚਲਿਤ ਹੋ ਕੇ ਤਾਲਮੇਲ ਕੇਂਦਰ ਬਣਿਆ, ਜਿਹੜੀਆਂ ਦੇ ਵਿੱਚ ਅੱਜ ਘੱਟੋ ਘੱਟ ਬਾਈ ਤੋਂ ਤੇਈ ਜਥੇਬੰਦੀਆਂ ਸ਼ਾਮਲ ਹੈ। ਆਪਣੇ ਦੋ ਫੋਰਮਾਂ ਵੱਲੋਂ ਇਹ ਪ੍ਰੋਗਰਾਮ ਰੱਖੇ ਗਏ ਆ ਪੰਜਾਬ ਦੇ ਵਿੱਚ ਕਿ ਅਸੀਂ ਵੱਡੀਆਂ ਰੈਲੀਆਂ ਕਰਕੇ ਪੰਜਾਬ ਦੇ ਲੋਕਾਂ ਨੂੰ ਉਸ ਗੱਲ ਤੋਂ ਜਾਣੂ ਕਰਵਾ ਸਕੀਏ ਕਿ ਜਦੋਂ ਦਿੱਲੀ ਦੇ ਵਿੱਚ ਪਹਿਲਾ ਮੋਰਚਾ ਚੱਲਿਆ, ਅਸੀਂ ਉਸ ਮੋਰਚੇ ਦੀਆਂ ਰਹਿੰਦੀਆਂ ਅਧੂਰੀਆਂ ਮੰਗਾਂ ਕਾਫੀ ਪਈਆਂ, ਐਮਐਸਪੀ ਦੀ ਗਾਰੰਟੀ ਵਾਲਾ ਕਾਨੂੰਨ, ਲਖੀਮਪੁਰ ਖੀਰੀ ਨਾਲ ਜੁੜਦਾ ਉਹ ਜਿੱਡੀ ਘਟਨਾ, ਸਾਡੇ ਕਤਲ ਕੀਤੇ ਚਾਰ ਕਿਸਾਨ ਤੇ ਇੱਕ ਸਾਡਾ ਪੱਤਰਕਾਰ ਭਰਾ, ਉਹਨਾਂ ਦੇ ਇਨਸਾਫ ਦੀ ਗੱਲ ਕਿ ਉਹ ਅਜੇ ਮਿਸ਼ਰਾ ਟੈਣੀ ਨੂੰ ਵੱਡੇ ਅਹੁਦਿਆਂ ਤੋਂ ਬਰਖਾਸਤ ਕਰਕੇ, ਉਹਨਾਂ ਦੀ ਜ਼ਮਾਨਤ ਰੱਦ ਕਰਕੇ, ਉਹਦੇ ਪੁੱਤਰ ਨੂੰ ਸੜਕ ਜੇਲ੍ਹ ਦੀਆਂ ਸੀਖਾਂ ਪਿੱਛੇ ਸੁੱਟ ਕੇ ਉਹਨੂੰ ਬਣਦੀ ਸਜ਼ਾ ਦੇਵੇ ਤੇ ਪਰਿਵਾਰਾਂ ਨੂੰ ਇਨਸਾਫ ਮਿਲੇ। ਉਹ ਰਹਿੰਦੀਆਂ ਮੰਗਾਂ ਦੇ ਵਿੱਚ ਨਵੀਆਂ ਮੰਗਾਂ ਨੂੰ ਐਡ ਕਰਕੇ, ਜਿਵੇਂ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ, ਇਹ ਮੰਗ ਐਡ ਆਪਾਂ ਨਵੀਂ ਕੀਤੀ ਹੈ। ਕਿਸਾਨਾਂ ਦੀ ਕਿਰਤ ਕਰਦਿਆਂ ਦੀ ਅਠਵੰਜਾ ਸਾਲ ਦੀ ਉਮਰ ਤੋਂ ਵੱਧ ਦੀ ਦਸ ਹਜ਼ਾਰ ਰੁਪਈਆ ਮਹੀਨਾ ਪੈਨਸ਼ਨ ਦੀ ਮੰਗ ਕੀਤੀ ਹੈ, ਤੇ ਕਿਸਾਨੀ ਖੇਤੀਬਾੜੀ ਕਿੱਤੇ ਨੂੰ ਪ੍ਰਦੂਸ਼ਣ ਕੰਟਰੋਲ ਦੇ ਜਿਹੜਾ ਜੰਜਾਲ ਦੇ ਵਿੱਚ ਫਸਾਇਆ ਹੋਇਆ ਕਿ ਪ੍ਰਦੂਸ਼ਣ ਹੁੰਦਾ, ਪਰਾਲੀਆਂ ਨੂੰ ਅੱਗ ਲਾਉਂਦੇ ਆ, ਉਹ ਤੋਂ ਬਾਹਰ ਕੀਤਾ ਜਾਵੇ, ਤੇ ਵੱਡੀ ਫਸਲਾਂ ਬੀਮਾ ਯੋਜਨਾ ਫਸਲ ਦੀ ਸਰਕਾਰ ਕਰੇ। ਤੇ ਇਸੇ ਤਰ੍ਹਾਂ ਮਨਰੇਗਾ ਦਾ ਜੋ ਮਜ਼ਦੂਰਾਂ ਦੇ ਨਾਲ ਜੁੜਦੀ ਮੰਗ ਹੈ ਕਿ ਦੋ ਸੌ ਦਿਨ ਲਗਭਗ ਮਨਰੇਗਾ ਦੇ ਕੰਮ ਦਾ ਟਾਈਮ ਬਾਉਂਡ ਕਰੇ ਸਰਕਾਰ। ਇਹਨਾਂ ਪੰਜ ਸੱਤ ਮੰਗਾਂ ਨੂੰ ਲੈ ਕੇ, ਜਿਹੜਿਆਂ ਦੇ ਭਾਗ ਅੱਡੋ ਅੱਡ ਬਣਦੇ ਆ, ਬਰੀਕੀ ਵਿੱਚ ਬਹੁਤ ਸਮੇਂ ਦੀ ਮਤਲਬ ਪ੍ਰਚਾਰ ਦੀ ਲੋੜ ਆ ਉਸ ਗੱਲ ਤੇ, ਇਹਨਾਂ ਮੰਗਾਂ ਨੂੰ ਲੈ ਕੇ ਆਪਾਂ ਇਹ ਰੈਲੀਆਂ ਰੱਖੀਆਂ ਭਰਾਵੋ। ਇਹ ਰੈਲੀਆਂ ਦੇ ਵਿੱਚ ਕੋਈ ਇਹ ਨਹੀਂ ਕਿ ਆਪਾਂ ਦੋ ਫਾਰਮਾਂ ਵੱਲੋਂ ਹੀ ਤੈਅ ਕਰਤੀਆਂ। ਜਿਹੜਾ ਆਪਣਾ ਜਥੇਬੰਦੀਆਂ ਦਾ ਅਠਾਰਾਂ ਜਥੇਬੰਦੀਆਂ ਦਾ ਤਾਲਮੇਲ ਕੇਂਦਰ ਬਣਿਆ, ਚੋਂ ਇੱਕ ਆਪਾਂ ਪੰਜ ਮੈਂਬਰੀ ਕਮੇਟੀ ਗਠਨ ਕੀਤੀ ਹੈ, ਜਿਹੜੀ ਨੇ ਪਹਿਲਾਂ ਸਿੱਧੂਪੁਰ ਜਥੇਬੰਦੀ ਦੇ ਗੈਰ ਰਾਜਨੀਤਿਕ ਮੋਰਚੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਇਸ ਦੇ ਵਿੱਚ ਸ਼ਾਮਲ ਕੀਤਾ, ਤੇ ਫਿਰ ਸੰਯੁਕਤ ਮੋਰਚੇ ਦੀ ਜਿਹੜੀ ਪੰਜ ਸੱਤ ਮੈਂਬਰੀ ਕਮੇਟੀ ਆ ਉਹਦੇ ਨਾਲ ਵੀ ਮੀਟਿੰਗ ਕੀਤੀ ਕਿ ਇਸ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਕਰੋ, ਤੇ ਉਗਰਾਹਾਂ ਜਥੇਬੰਦੀ ਨਾਲ ਵੀ ਉਸ ਬਣੇ ਹੋਏ ਆਪਣੇ ਪੰਜ ਜਥੇ ਪੰਜ ਮੈਂਬਰੀ ਕਮੇਟੀ ਨੇ ਉਗਰਾਹਾਂ ਜਥੇਬੰਦੀ ਨਾਲ ਵੀ ਇਸ ਗੱਲ ਤੇ ਗੱਲਬਾਤ ਚਲਾਈ ਕਿ ਆਪਾਂ ਵੱਡਾ ਸੰਘਰਸ਼ ਕਰੀਏ, ਕਿ ਜਦੋਂ ਦਿੱਲੀ ਤੋਂ ਸੰਘਰਸ਼ ਕਰਕੇ ਆਏ ਆ, ਉਸ ਤੋਂ ਬਾਅਦ ਸਾਡੇ ਕਿਸਾਨਾਂ ਮਜ਼ਦੂਰਾਂ ਵਾਸਤੇ ਕੋਈ ਵੱਡੇ ਸੰਘਰਸ਼ ਦੀ ਗੱਲ ਨਹੀਂ ਉੱਠੀ, ਜਿਹੜਾ ਕੇਂਦਰ ਸਰਕਾਰ ਗੱਲਾਂ ਬਾਤਾਂ ਕਰਕੇ ਉਹਨਾਂ ਤੋਂ ਭੱਜੀ ਹੋਈ ਹੈ ਕਿ ਅਸੀਂ ਚੁੱਪ ਕਰਕੇ ਆਪਣੇ ਘਰਾਂ ਦੇ ਵਿੱਚ ਪੰਜਾਬ ਦੇ ਵਿੱਚ ਬਹਿ ਗਏ ਆ ਕੇ।
ਤੇ ਜੇ ਇਸ ਤਰ੍ਹਾਂ ਦਾ ਸੰਘਰਸ਼ ਕੋਈ ਨਾ ਵਿੱਢਿਆ ਤਾਂ ਆਉਣ ਵਾਲੀਆਂ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਇਲੈਕਸ਼ਨਾਂ ਹੋਣੀਆਂ, ਉਸ ਤੋਂ ਬਾਅਦ ਨਾ ਸੰਘਰਸ਼ ਹੋਣ ਦੇਣੇ ਇੱਥੋਂ ਦੀ ਬੀਜੇਪੀ ਸਰਕਾਰ ਨੇ ਤੇ ਨਾ ਸਾਡੇ ਕਿਸਾਨਾਂ ਮਜ਼ਦੂਰਾਂ ਵਾਸਤੇ ਕੋਈ ਗੱਲ ਦੇ ਉੱਤੇ, ਕਿਸੇ ਮੰਗ ਦੇ ਉੱਤੇ ਵਿਚਾਰ ਕਰਨਾ ਹੈ।